ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾ, ਚੱਲ ਫਤਿਹ ਬੁਲਾ। ਸਾਰੇ ਠੀਕ ਠਾਕ ਜੋ ਪੁੱਛ ਹੈ, ਸਾਰੇ ਠੀਕ ਠਾਕ ਜੋ? ਅਸੀਂ ਵੀ ਠੀਕ ਠਾਕ ਆ। ਵਲੌਗ ਚਾਲੂ ਹੋ ਗਿਆ। ਇਹਨੂੰ ਪੈ ਗਈ ਉੱਤੇ ਆਵਾਜ਼ ਹਨਾ। ਜਿੰਦ ਕਿੱਦਾਂ, ਠੀਕ ਆ ਪੱਕਾ? ਤੇ ਫਤਿਹ ਬੁਲਾ ਦੇ ਇੱਕ ਫਿਰ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡੀ ਜਿੱਦੀ ਆਣਾ, ਐਡੀ ਜਿੱਦੀ। ਜਿੰਦ ਦੱਸੀ, ਜਿੰਦ ਦੀ ਅੱਖਾਂ ਕਿੱਥੇ ਪਹਿਲਾਂ ਦੱਸ ਮੈਨੂੰ। ਅੱਖਾਂ ਕਿੱਥੇ? ਆਏ ਆਏ ਆਏ। ਗੱਲਾਂ ਕਿੱਥੇ? ਗੱਲਾਂ ਆਵੇ। ਤੀਥ ਦੰਦ। ਸਤਿ ਸ਼੍ਰੀ ਅਕਾਲ ਜੀ। ਦੰਦ ਕੇਸ ਕਿੱਥੇ? Case case case. ਬੀਬੀ ਆਵੇ ਬਸ ਪੰਜ ਮਿੰਟਾਂ ਤੁਰ ਲੱਗੇ ਆ, ਪੰਜ ਮਿੰਟ ਸਿਰਫ। ਹੋਰ ਕਿੱਦਾਂ, ਕੀ ਹਾਲ ਚਾਲ? ਠੀਕ ਠਾਕ ਬੀਬੀ? ਵਧੀਆ ਵਾ, ਠੀਕ ਠਾਕ ਆ?
ਵਧੀਆ, ਤੂੰ ਆਪਦਾ ਸੁਣਾ।
ਬਸ ਵਧੀਆ ਵਧੀਆ। ਇੱਕ ਬੂਟਾ, ਦੋ ਬੂਟੇ। ਅੱਜ ਕੀ ਚੀਜ਼ ਹੈ ਆਪਣੇ ਘਰ ਨਵੀਂ ਹੈ?
ਕੁਛ ਵੀ ਨੀ, ਕੁਛ ਵੀ ਨੀ।
ਆਇਆ ਕੁਝ ਵੀ ਕਿਉਂ ਨਹੀਂ ਆਇਆ ਇੱਧਰ ਆਣ ਕੇ? ਇੱਕ ਮਿੰਟ ਵੇਟ ਆ, ਪਹਿਲਾਂ ਆਵਾਜ਼ ਬੰਦ ਕਰ ਲਾਂ ਮੈਂ ਸ਼ਾਇਦ।
ਆ ਗਈ।
ਹੋਰ ਨਵੇਂ ਆਏ ਸੋਫੇ।
ਮੈਂ ਅੱਜ ਸਵੇਰ ਦੀ ਹੁਣ ਆਈ ਆ ਥੱਲੇ। ਵਾਓ, ਅੱਜ ਸੋਹਣਾ ਲੱਗਦਾ ਹਨਾ ਕਿੰਨਾ।
ਆ ਬੂਟਾ ਕਿਹੜਾ ਭਲਾ?
ਪਤਾ ਨਹੀਂ।
ਜਿਹੜਾ ਉੱਥੇ ਪਾਰਕ ਨਹੀਂ ਲੱਗਾ ਵੇਖਿਆ ਮੰਡੀ,
ਓ ਇੰਨਾ ਮਹਿੰਗਾ
ਉਹ ਵੱਡੇ ਆ, ਇਹ ਛੋਟਾ ਵਾ, ਇਹ ਫਿਰ ਵੀ ਪੰਦਰਾਂ ਸੌ ਰੁਪਏ ਦਾ ਬੂਟਾ।
ਸਿਰਫ।
ਹਾਂ, ਪੰਦਰਾਂ ਸੌ ਦਾ ਬੂਟਾ ਸਿਰਫ। ਗਮਲਾ ਗੁਮਲਾ
ਤੇ ਵੀ ਇਹ ਐਡੇ ਗਮਲੇ ਚ ਕਾਹਤੇ, ਇੰਨੇ ਕੁ ਗਮਲੇ ਚ ਕਾਹਤੇ ਲਾਇਆ?
ਇਹ ਵਧਣਾ ਨਹੀਂ ਫਿਰ ਅੰਦਰਲਾ।
ਇ- ਇੰਨੇ ਕੁ ਗਮਲੇ ਚ ਛੋਟਾ।
ਹੂੰ ਵਲੌਗ ਚੱਲਣ ਦਿਆ ਜੀ।
ਤੁਸੀਂ
ਧੰਨ ਬਾਬਾ ਬਿਧੀ ਚੰਦ ਜੀ।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਹਾਇ।
ਚਲਿਏ ਪ੍ਰੋਗਰਾਮ ਤੇ,
ਇੰਨੀ ਸੋਹਣੀ ਲੱਗਣ ਲੱਗ ਗਿਆ ਵਾ ਹਰ ਰਹਿਣ।
ਪਰ ਇੱਥੋਂ ਮੈਂ ਵਿਖਾਉਣਾ ਬੰਨੇ ਸਾਰਾ
ਵਾਈਡ ਐਂਗਲ ਲਾ ਕੇ ਵਿਖਾਓ।
ਵਾਈਡ ਐਂਗਲ ਲੱਗਾ
ਚਲੋ ਨੰਨੇ ਬੈਠ। ਤੇ ਆਪਾਂ ਹੁਣ ਪਹੁੰਚ ਚੁੱਕੇ ਆ ਰਈਏ।
ਰੀਆ ਨਾ ਗਿਆ।
ਹਾਂਜੀ, ਰਈਆ ਲੰਘ ਚੁੱਕੇ ਆ, ਜਾਣ ਦੇ ਪ੍ਰੋਗਰਾਮ ਵੱਲ ਨੂੰ। ਤੇ ਗਰਮੀ ਬੜੀ ਜ਼ਿਆਦਾ ਹੋ ਗਈ ਆ। ਸਾਰੇ ਜਾਣੇ ਆਪਣਾ ਆਪਣਾ ਤੇ ਆਪਣੇ ਬੱਚਿਆਂ ਦਾ ਧਿਆਨ ਜ਼ਰੂਰ ਰੱਖੋ। ਮੈਨੂੰ ਵੀ ਤਿੰਨ ਚਾਰ ਦਿਨਾਂ ਤੋਂ ਐਂ ਫੀਲ ਹੁੰਦਾ ਹੁੰਦਾ ਸੀ, ਮੈਂ ਸਿੰਘ ਸਾਹਿਬ ਨੂੰ ਕਹਿਣਾ ਗੱਡੀ 'ਚ ਬੈਠਣਾ ਤੇ ਮੇਰੇ ਆਹ ਚੀਜ਼ਾਂ ਸਿਰ ਬੜਾ ਪੀੜ ਹੋਣ ਲੱਗ ਜਾਣਾ। ਤੇ ਅੱਜ ਵੀ ਮੈਂ ਜਦੋਂ ਸਵੇਰੇ ਸੋਚਿਆ ਵੀ ਜਿੰਮ ਜਾ ਆਉਂਦੇ ਆ ਦਿਨੇ, ਉੱਦਾਂ ਤਾਂ ਮੈਂ ਸ਼ਾਮ ਨੂੰ ਜਾਂਦੀ ਹੁੰਦੀ ਆ, ਤੇ ਫਿਰ ਮੇਰੇ ਤੋਂ ਉੱਠਿਆ ਨਾ ਜਾਵੇ ਤੇ ਇੰਨਾ ਜ਼ਿਆਦਾ ਸਰੀਰ ਦੁਖੇ ਨਾ ਕਿ ਜਿੱਦਾਂ ਮਤਲਬ ਛੱਡ ਹੀ ਗੱਲਾਂ ਤੋਂ ਕਿ ਮਤਲਬ ਕਿ ਅੰਗ ਅੰਗ ਇੰਨਾ ਜ਼ਿਆਦਾ ਪੀੜ ਕਰਦਾ ਸੀ। ਇੱਕ ਤਾਂ ਗਰਮੀ ਕਰਕੇ, ਉੱਤੋਂ ਮੇਰਾ ਟੈਂਪਰੇਚਰ ਲੋ ਤੇ ਬੀ ਪੀ ਵੀ ਬੜਾ ਲੋ ਸੀਗਾ। ਤੇ ਸਿੰਘ ਸਾਹਿਬ ਹੁਣੀ ਘਰੇ ਹੈ ਨਹੀਂ ਸੀ, ਮੰਮਾ ਵੀ ਨਾਲ ਗਏ ਸੀ, ਇਹਨਾਂ ਦੇ ਮੈਡੀਸਿਨ ਲੈਣ ਗਏ ਸੀ, ਬਾਹਰ ਭੇਜਣੀ ਸੀ ਅਮਰੀਕਾ ਫੈਮਿਲੀ ਨੂੰ। ਜਾਣੇ ਉੱਥੇ ਗਏ ਹੋਏ ਸੀ ਤੇ ਜਿੰਦ ਕੌਰ ਮੇਰੇ ਕੋਲ ਸੀਗੀ। ਉਹ ਵੀ ਵਿਚਾਰੀ ਕਦੇ ਅਨਮੋਲ ਉਹਨੂੰ ਥੱਲੇ ਲੈ ਜਾਂਦੀ ਸੀ, ਕਦੇ ਉੱਪਰ ਛੱਡ ਦਿੰਦੀ ਸੀਗੀ, ਕਿਉਂਕਿ ਉਹ ਫਿਰ ਜਿੱਦ ਕਰਦੀ ਐ, ਐਲਤਾਂ ਵੀ ਕਰਦੀ ਆ ਬਹੁਤ ਜ਼ਿਆਦੀਆਂ। ਤੇ ਪਰ ਫਿਰ ਵੀ ਉਹ ਮੇਰੇ ਕੋਲ ਰਹੀ, ਸੌਂ ਜਾਂਦੀ ਰਹੀ ਮੇਰੇ ਨਾਲ ਹੀ। ਤੇ ਨਹਾ ਨੂਹ ਕੇ ਫਿਰ ਅਨਮੋਲ
ਅੱਜ ਵਲੌਗ।
ਵਲੌਗ ਉਹਨੇ ਚਾਲੂ ਕੀਤਾ।
ਨੂੰ ਫੇਰ ਮੈਂ ਪੁੱਛ ਜਿੰਦ ਕੌਰ ਨੇ।
ਹਾਂ,
ਹਾਂਜੀ, ਤੇ ਹੁਣ ਵੀ ਮੇਰਾ ਸਿਰ ਜ਼ਿਆਦਾ ਇੱਥੋਂ ਪੀੜ ਹੋਣ ਡਿਆ ਸੀ। ਤੇ ਸਿੰਘ ਸਾਹਿਬ ਕਹਿੰਦੇ ਵਲੌਗ ਤੁਸੀਂ ਹੁਣ ਸਾਰੇ ਕਹਿੰਦੇ ਹੋ ਵੀ ਸਾਨੂੰ ਆਦਤ ਪਾ ਕੇ ਹੁਣ ਤੁਸੀਂ ਵਲੌਗ ਨਹੀਂ ਪਾਉਂਦੇ ਹੈ ਨਾ। ਆਲਮੋਸਟ ਮੈਨੂੰ ਇਹੀ ਕਮੈਂਟ ਆਉਂਦੇ ਹੁੰਦੇ ਜ਼ਿਆਦਾ, ਤੇ ਮੇਰੀਆਂ ਮਾਵਾਂ ਦੇ ਬਜ਼ੁਰਗ ਟੱਕਰ ਜਾਂਦੇ ਆ, ਛੋਟੇ ਛੋਟੇ ਬੱਚੇ, ਉਹ ਜ਼ਿਆਦਾ ਪੁੱਛਣਗੇ ਦੀਦੀ ਤੁਸੀਂ ਵਲੌਗ ਨਹੀਂ ਪਾਉਂਦੇ, ਜਿੰਦ ਕੌਰ ਨੂੰ ਨਹੀਂ ਦਿਖਾਉਂਦੇ। ਇੱਦਾਂ ਹੀ ਪਤਾ ਨਹੀਂ ਲੱਗਦਾ ਕਿ ਕਿਵੇਂ ਸਾਰਾ ਦਿਨ ਲੰਘ ਜਾਂਦਾ ਵਾ। ਤੇ ਚਲੋ ਹੁਣ ਸ਼ੁਰੂ ਕੀਤਾ, ਰੈਗੂਲਰ ਕੀਤੇ ਆ, ਹੁਣ ਨਹੀਂ ਤੁਸੀਂ ਕਹਿ ਸਕਦੇ, ਹਫ਼ਤਾ ਕੁ ਹੋ ਗਿਆ ਆਪਾਂ ਰੈਗੂਲਰ ਹੀ ਚੱਲਣ ਡਏ ਆ। ਬਾਕੀ ਇੱਦਾਂ ਹੀ ਅਰਦਾਸ ਬੇਨਤੀ ਕਰਿਓ ਵੀ ਮਹਾਰਾਜ ਤੰਦਰੁਸਤੀਆਂ ਬਖਸ਼ਣ। ਤੇ ਥੋੜ੍ਹੀ ਜਿਹੀ ਗਰਮੀ ਕਰਕੇ ਵੀ ਉੱਦਾਂ ਵੀ ਥੋੜ੍ਹੇ ਜਿਹੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਕਸ਼ਟ ਹੀ ਕਸ਼ਟ ਹੀ ਦਿੰਦੇ ਹਾਂ ਕਿ ਪ੍ਰੋਗਰਾਮ 'ਤੇ ਜਾਣਾ ਵੀ ਥੱਕ ਜਾਣਾ ਵਾ, ਉਹ ਤੋਂ ਠੀਕ ਠਾਕ ਹੀ ਰੱਖਿਆ ਖਾਣ ਪੀਣ 'ਤੇ, ਤਾਂ ਕਰਕੇ ਚਲੋ ਬਾਕੀ ਸਭ ਕੁਝ ਠੀਕ ਠਾਕ ਹੈ। ਮੈਂ ਅੱਜ ਫਰੰਟ ਤੋਂ ਹੀ ਸ਼ੂਟ ਕਰਨ ਡਈ ਕਿਉਂਕਿ ਮੈਂ ਪਿੱਛੇ ਨੂੰ ਕੀ ਫੜਨਾ, ਮੇਰੀ ਬਾਂਹ ਬੜੀ ਜ਼ਿਆਦਾ ਦਰਦ ਕਰਦੀ। ਤੇ ਹੁਣ ਆਪਾਂ ਜਾਣ ਡੇ ਹਾਂ, ਬਾਕੀ ਸਾਰਾ ਮਹਾਰਾਜ ਦੀ ਕਿਰਪਾ ਵਾ, ਸ਼ੁਕਰ ਆ ਮਹਾਰਾਜ ਨੇ ਆਪੇ ਸਟੇਜ 'ਤੇ ਜਾਣਾ ਤੇ ਆਪੇ ਠੀਕ ਕਰ ਦੇਣਾ। ਤੇ ਮੈਨੂੰ ਇੱਕ ਵੀਰ ਇੰਸਟਾਗ੍ਰਾਮ 'ਤੇ ਮੈਸੇਜ ਕਰਦਾ ਹੁੰਦਾ, ਉਹ ਕਹਿੰਦਾ ਹੁੰਦਾ ਆਪ ਵੀ ਓ ਆਰ ਐਸ ਜ਼ਰੂਰ ਪੀਓ। ਆਹ ਵੇਖੋ ਅਸੀਂ ਵੀ ਆਪਣੇ ਕੋਲ ਰੱਖਿਆ ਵਾ, ਤੁਸੀਂ ਆਖਣਾ ਵੀ ਸਾਨੂੰ ਕਹਿਣ ਡਏ ਆ, ਤੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦਿਓ। ਜਿੰਦ ਕੌਰ ਹੁਣ ਇੱਦਾਂ ਵਾ, ਮੰਮਾ ਉਹਨੂੰ ਕੁਛ ਨਾ ਕੁਛ ਦਿੰਦੇ ਰਹਿੰਦੇ ਆ, ਤਾਕਤ ਵਾਲੀ ਚੀਜ਼ ਉਹ ਪੀਂਦੀ ਰਹਿੰਦੀ ਆ, ਠੀਕ ਰਹਿੰਦੀ ਆ। ਜਿੱਦਾਂ ਉਹ ਬ੍ਰਹਮੀ ਵੀ ਮੰਮੀ ਉਹਨੂੰ ਥੋੜ੍ਹੀ ਜਿਹੀ ਦੇ ਦਿੰਦੇ ਹੁੰਦੇ ਆ ਵੀ ਹਾਂ ਦੁੱਧ ਜ਼ਿਆਦਾ ਪਾ ਕੇ, ਤੇ ਥੋੜ੍ਹੀ ਜਿਹੀ ਕੱਚੀ ਕੱਚੀ ਲੱਸੀ ਵੀ ਉਹਨੂੰ ਦੇ ਦਿੰਦੇ ਰਹਿੰਦੇ ਆ, ਛਕ ਲੈਂਦੀ ਆ ਉਹ ਮਹਾਰਾਜ ਦੀ ਕਿਰਪਾ ਨਾਲ।
ਕੱਚੀ ਲੱਸੀ ਵਾਧੂ ਪੈਂਦੀ ਆ,
ਜ਼ਿਆਦਾ ਨਹੀਂ ਖੁਰਾਕ ਹੈਗੀ ਉਹਦੀ, ਬਟ ਉਹਨੂੰ ਇੱਦਾਂ ਦੀਆਂ ਚੀਜ਼ਾਂ ਜ਼ਰੂਰ ਦਿੰਦੇ। ਖਾਂਦਾ ਬੱਚਾ ਆਪਣੀ ਮਰਜ਼ੀ ਨਾਲ ਹੀ। ਹੁਣ ਕਈ ਕਹਿ ਦਿੰਦੇ ਨੇ ਉਹ ਲਿੱਸੀ ਹੋ ਗਈ। ਹੁਣ ਬੱਚਾ ਤੁਹਾਨੂੰ ਪਤਾ ਜਦੋਂ ਵਾਧੇ ਪੈਂਦਾ ਵਾ ਥੋੜ੍ਹਾ ਬਹੁਤਾ ਤਾਂ ਠੀਕ ਹੁੰਦਾ ਹੀ ਆ। ਕਦੇ ਬੱਚਾ ਠੀਕ ਹੋ ਜਾਂਦਾ, ਥੋੜ੍ਹਾ ਭਾਰਾ ਹੋ ਜਾਂਦਾ ਵਾ, ਕਦੇ ਲਿੱਸਾ ਵੀ ਹੋ ਜਾਂਦਾ ਹੈ ਨਾ, ਉਹ ਇੱਦਾਂ ਹੀ ਆ। ਬਾਕੀ ਉਹਦਾ ਪ੍ਰੋਪਰ ਉਹਦੀ ਹਾਈਟ ਦੇ ਅਕੋਰਡਿੰਗ, ਉਮਰ ਦੇ ਹਿਸਾਬ ਨਾਲ weight ਵਗੈਰਾ ਸਭ ਕੁਛ ਠੀਕ ਆ। ਪਰ ਜਿੱਦਾਂ ਹੁਣ ਉਹਦੇ ਦਾਦਕੇ ਵੀ ਉਹਨੂੰ ਵੇਖਦੇ ਤੇ ਉਹ ਕਹਿ ਹੀ ਦਿੰਦੇ ਆ ਆਲਮੋਸਟ ਹੈ ਨਾ ਕਿ ਹਾਂ ਵੀ ਮਾੜੀ ਹੋ ਗਈ ਕੁੜੀ, ਲਿੱਸੀ ਹੋ ਗਈ।
ਕਹਿ ਹੀ ਦਿੰਦੇ ਆ ਕੁੜੀ ਲੱਸੀ ਹੋਈ।
ਉੱਦਾਂ ਵੀ ਆਪਾਂ ਵੇਖਦੇ ਹਾਂ ਫੋਨ 'ਤੇ ਥੋੜ੍ਹਾ ਜ਼ਿਆਦਾ ਹੀ ਬੰਦਾ ਇੱਦਾਂ ਜੂਮ ਜੂਮ ਜਿਹਾ ਲੱਗਦਾ ਰਹਿੰਦਾ ਹੈ ਨਾ, ਅਤੇ ਲਾਗਿਓਂ ਵੇਖਦੇ ਹਾਂ ਤਾਂ ਥੋੜ੍ਹਾ ਲੱਗਦਾ ਵੀ ਹਾਂ ਥੋੜ੍ਹਾ ਪਤਲਾ ਵਾ। ਇੱਦਾਂ ਹੀ ਕਰਕੇ ਉਹਨੂੰ ਸਾਰੇ ਕਹਿ ਦਿੰਦੇ ਆ। ਮੈਂ ਹੁਣ ਸ਼ੁਰੂ ਕੀਤਾ ਹੀ ਆ, ਇੱਕੋ ਕਲਿੱਪ ਦੇ ਵਿੱਚ ਹੀ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਣਾ। ਵਲੌਗ ਬਣਾਉਣਾ ਤਾਂ ਇੱਦਾਂ ਹੀ ਆ, ਇਕੱਲੇ ਹੀ ਗੱਲਾਂ ਕਰੀ ਚੱਲੋ, ਕੁਛ ਨਾ ਕੁਛ ਤੁਹਾਨੂੰ ਦੱਸੀ ਜਾਈਏ ਹੈ ਨਾ। ਚਲੋ ਜੁੜੇ ਰਿਹਾ ਕਰੋ, ਮਹਾਰਾਜ ਦੀ ਕਿਰਪਾ ਨਾਲ ਰਲ ਮਿਲ ਕੇ ਆਪਾਂ ਪ੍ਰਚਾਰ ਕਰੀਏ ਸਿੱਖੀ ਦਾ। ਠੀਕ ਆ, ਹੁਣ ਜੁੜੇ ਰਹੋ, ਅੱਗੇ ਵਿਖਾਉਂਦੇ ਤੁਹਾਨੂੰ ਕੀ ਕਰਦੇ ਆ।
ਹਾਂਜੀ,
ਟਾਈਮ ਹੋ ਗਿਆ ਬਾਰਾਂ ਅਠਾਰਾਂ।
ਬਾਰਾਂ ਅਠਾਰਾਂ ਇਸ ਵਕਤ ਪਹੁੰਚ ਗਏ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਆਪਦੀ ਲੈਣ ਲੱਗੇ ਕਾਫੀ, ਕਿਉਂਕਿ ਫੇਰ ਗੱਡੀ ਚੱਲਣੀ ਹੁੰਦੀ, ਸੁੱਤਾ ਨਹੀਂ ਹੋਣਾ, ਨੀਂਦ ਬਹੁਤ ਅੱਖਾਂ, ਸੁੱਤਾ ਨਹੀਂ ਜ਼ਿਆਦਾ, ਸਵੇਰੇ ਉੱਠ ਨਹੀਂ।
ਇਹ ਸੁੱਤੇ ਨਹੀਂ? ਹਾਂਜੀ,
ਤੇ ਇੱਥੋਂ ਬਾਅਦ ਜਾਣਾ ਸੀ ਬਾਬਾ ਬਕਾਲਾ ਸਾਹਿਬ, ਉੱਥੇ ਮੱਥਾ ਟੇਕਣਾ, ਮੱਥਾ ਟੇਕ ਕੇ ਹੈ ਨਹੀਂ ਨਹੀਂ ਅੰਦਰ ਜਾ ਕੇ, ਕਿਉਂਕਿ ਹਾਂ ਦਰਬਾਰ ਨਾ ਖੁੱਲ੍ਹ, ਭੋਰਾ ਸਾਹਿਬ ਖੁੱਲ੍ਹਾ ਨਾ, ਕਿਉਂਕਿ ਇਹੋ ਮੌਕਾ ਹੁੰਦਾ ਵਾ ਹੁਣ ਜਿਵੇਂ ਆਰਾਮ ਨਾਲ ਆਪਦਾ ਦਰਸ਼ਨ ਕਰਕੇ ਚੱਲ ਜਾਂਗੇ ਫਿਰ ਰਾਤ ਨੂੰ।
ਬਾਹਰੋਂ ਹੀ ਬਾਹਰੋਂ ਹੀ। ਠੀਕ ਹੈ, ਖੁੱਲ੍ਹਾ ਹੋਊਗਾ ਦਰਬਾਰ? ਉਦੋਂ ਦਰਬਾਰ ਸਾਹਿਬ ਕਰ ਲਏ ਸੀ ਅੱਜ।
ਹਾਂ, ਇੱਦਾਂ ਹੀ ਲਾ ਖੱਟਿਆ ਕਰਨਾ ਹੁਣ ਇਹਨਾਂ ਦਾ ਮੈਂ ਪੁੱਛ ਬਿਨਾਂ। ਉਦੋਂ ਹੁਣ ਜਿਵੇਂ ਛੇ ਤਰੀਕ ਨੂੰ ਟਾਰੀ, ਉਦੋਂ ਹੀ ਬਾਬਾ ਬੁੱਢਾ ਸਾਹਿਬ ਮੱਥਾ ਟੇਕ ਕੇ ਆਵਾਂਗੇ।
ਠੀਕ ਆ, ਆਪਾਂ ਪਹੁੰਚ ਚੁੱਕੇ ਹਾਂ ਬਾਬਾ ਬਕਾਲਾ ਸਾਹਿਬ।
ਤੇ ਟਾਈਮ ਵੱਜ ਗਿਆ ਇੱਕ ਵੱਜ ਕੇ ਅੱਠ ਮਿੰਟ। ਮੈਂ ਕਈ ਵਾਰ ਆਪਾਂ ਟਾਈਮ ਦੱਸਦੇ ਹਾਂ, ਕਈਆਂ ਨੂੰ ਲੱਗਦਾ ਹੋਣਾ ਵੀ ਐਵੇਂ ਗੱਪ ਮਾਰੀ ਜਾਣ ਡੇ।
ਕਹਿੰਦੇ ਤੇਗ ਬਾ ਤੇਗ ਬਹਾਦਰ ਸਿਮਰਿਏ ਕਰ ਨਾਨਕ ਆਏ ਆਏ ਸਭ ਥਾਈ ਹੋਏ ਸਹਾਇ।
ਕਰਨਾ ਨਹੀਂ ਦਾ ਕਰਦਾ। ਆ ਵਾਹਿਗੁਰੂ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਬਾਹਰ ਮੌਸਮ ਠੰਡਾ ਹੋ ਚੁੱਕਾ ਵਾ, ਬੱਦਲ ਪੂਰਾ ਲਿਸ਼ਕਣ ਦਿਆ ਬਾਹਰ, ਹਨੇਰੀ।
ਹਨੇਰ ਵਗਣ ਡਿਆ।
ਹਵੀ ਵੀ ਚੱਲਦੀ ਹਵੀ।
ਇੱਧਰ ਸਰੋਵਰ ਆ ਵੀ, ਇੱਧਰ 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 ਜਾ ਕੇ ਸਰੋਵਰ
ਸੱਤ ਜੀ ਸਰੋਵਰ ਬਾਬਾ ਗੁਰਮੁਖ ਸਿੰਘ।
ਆ। ਓਕੇ ਜੀ, ਬੰਦ।
ਕਿੱਥੇ ਨਿਕਲਦੀ ਹੁੰਦੀ ਨਾ ਇੱਥੇ, ਪਤਾ ਨਹੀਂ। ਸਾਵਧਾਨ ਸ਼ਰਾਬੀ ਆ ਵੇਖ ਲਓ, ਸ਼ੌਂਕ ਆ ਨਾ।
ਕਿ ਨਿਹੰਗ ਸਿੰਘ ਦਾ ਮਿਲਾਦਾ ਜਥੇਦਾਰ ਨਹੀਂ ਦਲੇਰ।
ਹਾਂ ਵੇਖੋ,
ਮਿਸਲ ਸ਼ਹੀਦਾਂ ਤਰਨਤਾਰਨ ਬਾਬਾ ਬਕਾਲਾ ਸਾਹਿਬ ਦਾ ਹੈੱਡਕੁਆਟਰ
ਹੁਣ ਜਾ ਰਹੇ ਹਾਂ ਆਪਾਂ ਹੁਣ ਆਪਾਂ ਜਾ ਰਹੇ ਹਾਂ ਬਾਬਾ ਪਾਲਾ ਸਿੰਘ ਜੀ ਦੇ ਸਥਾਨ ਤੇ। ਬਾਬਾ ਪਾਲਾ ਸਿੰਘ ਜੀ ਦੀ ਵੱਡੀ ਸੇਵਾ ਵਾ, ਗਊ ਗਰੀਬ ਦਾ ਪਾਲਣਹਾਰਾ, ਐਸੀ ਕਲਾ ਬੋਲੋ।
ਦਿਖਾਉਂਦਾ ਹੈ ਸਾਧੂ ਬਣ ਕੇ ਆਸਮਾਨ ਨੂੰ।
ਹਾਂ, ਧਾਰ ਜਨਮ ਜਗਾਉਂਦਾ ਹੈ।
ਚਲੋ ਜੀ,
ਹੈ ਇਦਾਂ ਦੇ ਵਿਰਲੇ ਸਾਧੂ ਹਨਾ, ਜਿਨ੍ਹਾਂ ਨੰਗੇ ਪੈਰ ਰਹਿ ਕੇ ਸੇਵਾ ਕੀਤੀ।
ਬਿਲਕੁਲ।
ਇੰਨਾ ਇੰਨਾ ਪਾਣੀ ਗੰਧਲਾ ਹਨਾ, ਕਹਿੰਦੇ ਚਰਨਾਂ 'ਚ।
ਹੂੰ
ਇੱਧਰ ਕਰੋ ਮੇਰੇ ਵੱਲ, ਜ਼ਖਮ ਹੋ ਗਿਆ, ਉਹ ਤੇ ਸਿੰਘ ਸਾਹਿਬ ਨੇ ਖੁਦ ਵੇਖਿਆ ਕੋਲ ਰਹਿ ਕੇ ਬਾਬਾ ਜੀ ਦੇ ਕੋਲ।
ਇਹਦੇ ਵਡਾਲੇ ਨਾਨਕੇ ਸਾਡੇ ਇੱਥੇ ਹੁੰਦੇ ਹੁੰਦੇ ਉਦੋਂ ਦੀ ਗੱਲ ਹੈ।
ਹਾਂਜੀ, ਆਂਦੇ ਵੀ ਜ਼ਖਮ ਦੇ ਵਿੱਚ ਨਾ ਕੀੜਾ ਬੈਠਾ ਸੀ।
ਨਹੀਂ, ਕਿੱਲ ਵੱਜੇ ਸੀ ਪੈਰ 'ਚ ਬਾਬਾ।
ਕਿੱਲ ਕਿੱਲ ਹਾਂ, ਤੇ ਜ਼ਖਮ ਹੋਇਆ ਸੀ ਨਾ, ਤੇ ਉੱਥੇ ਕੀੜਾ ਸੀਗਾ।
ਹਾਂ ਹਾਂ ਹਾਂ
ਸਾਰੇ ਕਹਿਣ ਬਾਬਾ ਜੀ ਨੂੰ ਕੱਢ ਦੋ ਬਾਹਰ ਹਨਾ, ਵੀ ਜ਼ਖਮ ਤੁਹਾਡੇ ਨੂੰ ਨੁਕਸਾਨ ਦੇ ਰਿਹਾ ਵਾ, ਕਿੰਨਾ ਤੁਹਾਡੇ ਜ਼ਖਮ ਹੋਇਆ, ਮਲਮ ਪੱਟੀ ਤੇ ਕਰਦੇ ਨਹੀਂ ਹੁੰਦੇ, ਆਂਦੇ ਕੀੜਾ ਕਿਉਂ ਕੱਢਣਾ ਉਹਨਾਂ ਦਾ ਭੋਜਨ ਜਿਹੜਾ।
ਹੂੰ ਦਵਾਈ ਨਹੀਂ ਖਾਧੀ ਸਾਰੀ ਉਮਰ ਤੇ ਨਾ ਜੋੜਾ ਪਾਇਆ ਪੈਰੀ।
ਸਹੀ ਗੱਲ ਹੈ, ਉਹ ਉਹ ਕਿੱਥੋਂ ਖਾਣਾ ਖਾਊਗਾ ਹਨਾ, ਵੀ ਉਹਦੇ ਵਾਸਤੇ ਤਾਂ ਛਕਣ ਨੂੰ ਇਹੀ ਚੀਜ਼ ਵਾ।
ਹੂੰ ਹੂੰ ਹੂੰ
ਕੀੜਾ ਨਹੀਂ ਕੱਢਿਆ, ਕਿੱਲ ਵੀ ਹਨਾ, ਮਲਮ ਪੱਟੀ ਦੇ ਆਂਦੇ ਕਰਦੇ ਨਹੀਂ ਹੁੰਦੇ।
ਹੂੰ ਹੂੰ
ਸਮਾਂ ਜਦੋਂ ਆਇਆ ਫਿਰ ਤੁਹਾਨੂੰ ਪਤਾ ਹੀ ਆ। ਲੋ ਫਾਈਨਲੀ ਆਪਾਂ ਘਰ ਪਹੁੰਚ ਗਏ ਆ।
ਦੋ ਵੱਜ ਗਏ ਅੜਤਾਲੀ ਮਿੰਟ ਤੇ।
ਵਲੌਗ ਤੁਸੀਂ, ਹਾਂਜੀ, ਦੋ ਵਜੇ ਅੜਤਾਲੀ ਮਿੰਟ ਤੇ।
ਹੁਣ ਤੁਸੀਂ ਨੌ ਵਜੇ ਵਲੌਗ ਵੇਖੋਗੇ, ਨੌ ਵਜੇ ਨੂੰ ਵਲੌਗ ਆ ਜਾਊਗਾ।
ਹਾਂਜੀ, ਸਿੰਘ ਸਾਹਿਬ ਐਡਿਟ ਕਰਨਗੇ।
ਹੁਣ ਐਡਿਟ ਕਰਕੇ ਛੇਤੀ ਸੌਣਾ।
ਮੈਂ ਵੀ ਉਤਰਨ ਲੱਗੀ ਆ, ਚੁੱਕ ਲਿਓ ਸਿੰਘ ਸਾਹਿਬ।
ਕੀ ਚੁੱਕਣਾ?
ਆਹ ਸੀਲ ਛਕਾਂਗੇ ਲਾ ਕੇ ਬ੍ਰੈਡ ਤੇ।
ਇਹ ਤਾਂ ਮੈਂ ਖੜੂੰਗਾ ਅੰਦਰ, ਹੋਰ ਤਾਂ ਕੋਈ ਨਹੀਂ।
ਚਲੋ
ਚਲੋ ਠੀਕ ਆ ਜੀ, ਇੱਥੇ ਵਲੌਗ ਦੀ ਸਮਾਪਤੀ ਕਰਦੇ ਆਂ।
ਮੈਂ ਚਾਰ ਖਾਣਾ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਆਪੇ ਸਮਾਨ ਪੈ ਕਰਨਾ ਜਿਹੜਾ ਕਰਨਾ, ਠੀਕ ਹੈ।
ਓਕੇ, ਖੜ ਦੋ। ਦੇਖੋ ਇਹ ਲੜਾਈ ਹੁੰਦੀ, ਮੈਂ ਉੱਪਰ ਭੱਜ ਜਾਂਦੀ, ਮੈਂ ਇਹਨਾਂ ਨੂੰ ਕਹੂੰਗੀ ਮੇਰੀ ਲਿਆਇਓ, ਤੇ ਦੇਖਿਓ ਤੁਸੀਂ ਲਿਆ ਕੇ ਦੋ ਉਦੋਂ ਸਾਥ ਹੀ
ਵਾਹਿਗੁਰੂ ਜੀ ਕਾ ਖਾਲਸਾ। ਉਹ ਮੈਨੂੰ ਚੇਤਾ ਭੁੱਲ ਜਾਂਦਾ ਬਸ। ਉਹ ਉਹਨੂੰ ਫੋਟੋ ਖਿੱਚ ਕੇ ਬਾਬੇ ਨੂੰ ਘਲਾਉਣੀ ਹੈ ਜੇ।
ਭੇਜੀ ਆ।
ਨਹੀਂ, ਉਹ ਪਿਛਲੇ।